ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਗੱਲਾਂ ਬਹੁਤ ਕੌੜੀਆਂ, ਸੁਣਨ ਦੀ ਹਿੰਮਤ ਰੱਖਣਾ। ਖੁਦ ਦਾ ਬੇਟਾ ਚਾਹੇ ਕਿਹੋ ਜਿਹਾ ਵੀ ਹੋਵੇ, ਸੋਹਣਾ ਹੋਵੇ, ਕਰੂਪ ਹੋਵੇ, ਨਲਾਇਕ ਹੋਵੇ, ਨਿਕੰਮਾ ਹੋਵੇ, ਪਰ ਬਹੂ ਸਾਰਿਆਂ ਨੂੰ ਸੋਹਣੀ ਤੇ ਸੰਸਕਾਰੀ ਚਾਹੀਦੀ ਹੈ। ਕਹਿਣ ਨੂੰ ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਜੇਕਰ ਸੰਸਕਾਰ ਚੰਗੇ ਹੋਣ ਤਾਂ ਸੁੰਦਰਤਾ ਦਾ ਕੋਈ ਮਹੱਤਵ ਨਹੀਂ, ਪਰ ਸੱਚ ਤਾਂ ਇਹ ਹੈ ਕਿ ਹਰ ਕੋਈ ਅੰਦਰੋਂ ਇਹੀ ਚਾਹੁੰਦਾ ਹੈ ਕਿ ਉਹਨਾਂ ਦੀ ਬਹੂ ਸੰਸਕਾਰੀ ਹੋਣ ਦੇ ਨਾਲ-ਨਾਲ ਸੋਹਣੀ ਵੀ ਹੋਣੀ ਚਾਹੀਦੀ ਹੈ। ਇਸ ਦੇ ਪਿੱਛੇ ਪੰਜ ਵੱਡੇ ਕਾਰਨ ਹੁੰਦੇ ਹਨ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਸੰਸਕਾਰੀ ਬਹੂ ਰਾਹੀਂ ਮਾਂ-ਪਿਓ ਆਪਣੇ ਬੁਢਾਪੇ ਨੂੰ ਸਿਕਿਉਰ ਕਰਨਾ ਚਾਹੁੰਦੇ ਹਨ। ਜੇਕਰ ਬਹੂ ਸੰਸਕਾਰੀ ਹੋਵੇਗੀ ਤਾਂ ਠੀਕ ਹੈ, ਨਹੀਂ ਤਾਂ ਬੁਢਾਪੇ 'ਚ ਜ਼ਿੰਦਗੀ ਨਰਕ ਬਣ ਜਾਵੇਗੀ, ਕਿਉਂਕਿ ਬੁਢਾਪੇ ਦਾ ਸੁੱਖ ਦੁੱਖ ਕਾਫੀ ਹੱਦ ਤੱਕ ਬਹੂ 'ਤੇ ਹੀ ਨਿਰਭਰ ਕਰਦਾ ਹੈ। ਬਹੂ ਪੋਤੇ ਪੋਤੀਆਂ ਨੂੰ ਜਨਮ ਦਿੰਦੀ ਹੈ। ਜੇਕਰ ਉਹ ਸੋਹਣੀ ਹੋਵੇਗੀ ਤਾਂ ਉਹਨਾਂ ਦੇ ਪੋਤੇ ਪੋਤੀਆਂ ਵੀ ਸੋਹਣੇ ਤੇ ਸੰਸਕਾਰੀ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਬੇਟਾ ਚਾਹੇ ਕਿਹੋ ਜਿਹਾ ਵੀ ਹੋਵੇ, ਬੱਚੇ ਚੰਗੇ ਨਿਕਲ ਜਾਣ ਤਾਂ ਬੇੜਾ ਪਾਰ ਹੋ ਹੀ ਜਾਂਦਾ ਹੈ। ਇੱਕ ਬਹੂ ਘਰ ਨੂੰ ਸਵਰਗ ਤੇ ਨਰਕ ਬਣਾਉਣ ਦੀ ਤਾਕਤ ਰੱਖਦੀ ਹੈ। ਪਹਿਲਾਂ ਦੇ ਜ਼ਮਾਨੇ 'ਚ ਤਿੰਨ ਚਾਰ ਪੁੱਤ ਹੁੰਦੇ ਸਨ, ਉਹਨਾਂ 'ਚੋਂ ਘੱਟੋ ਘੱਟ ਇੱਕ ਦੀ ਬਹੂ ਤਾਂ ਸਮਝਦਾਰ ਨਿਕਲ ਹੀ ਜਾਂਦੀ ਸੀ, ਜਿਸ ਦੇ ਸਹਾਰੇ ਜ਼ਿੰਦਗੀ ਕੱਟ ਜਾਂਦੀ ਸੀ। ਅੱਜ ਦੇ ਜ਼ਮਾਨੇ 'ਚ ਤਾਂ ਹਰੇਕ ਜੋੜੇ ਦਾ ਇੱਕੋ ਹੀ ਪੁੱਤ ਹੁੰਦਾ ਹੈ। ਜੇਕਰ ਉਸਦੀ ਬਹੂ ਚੰਗੀ ਨਿਕਲੀ ਤਾਂ ਠੀਕ, ਨਹੀਂ ਤਾਂ ਆਪਣਾ ਨਸੀਬ ਹੈ। ਇੱਕ ਮਾਂ-ਬਾਪ ਦੇ ਬੁਢਾਪੇ ਦਾ ਸਹਾਰਾ ਪੁੱਤ ਨਹੀਂ, ਸਗੋਂ ਚੰਗੀ ਬਹੂ ਹੁੰਦੀ ਹੈ। ਪੁੱਤ ਤਾਂ ਕੰਮ ਜਾਂ ਨੌਕਰੀ ਦੇ ਚੱਕਰ 'ਚ ਜ਼ਿਆਦਾਤਰ ਸਮਾਂ ਬਾਹਰ ਹੀ ਰਹਿੰਦਾ ਹੈ। ਇੱਕ ਚੰਗੀ ਬਹੂ ਹੀ ਬੁੱਢੇ ਸੱਸ ਸਹੁਰੇ ਦਾ ਬੁਢਾਪੇ 'ਚ ਅਸਲੀ ਸਹਾਰਾ ਹੁੰਦੀ ਹੈ। ਪਰ ਇਹ ਵੀ ਬਹੁਤ ਕੌੜਾ ਸੱਚ ਹੈ ਕਿ ਬਹੁਤ ਸਾਰੇ ਘਰਾਂ 'ਚ ਅੱਜ ਵੀ ਬਹੂ ਦੇ ਨਾਲ ਪਰਾਇਆਂ ਵਰਗਾ ਵਿਵਹਾਰ ਕੀਤਾ ਜਾਂਦਾ ਹੈ। ਪਰਾਏ ਘਰ ਦੀ ਸਮਝ ਕੇ ਉਹਨਾਂ ਤੋਂ ਹਰ ਗੱਲ ਲੁਕੋਈ ਜਾਂਦੀ ਹੈ। ਸੱਸ ਜੇ ਧੀ ਨੂੰ ਕੁਝ ਦਿੰਦੀ ਹੈ ਤਾਂ ਬਹੂ ਤੋਂ ਲੁਕਾ ਕੇ ਦਿੰਦੀ ਹੈ। ਇਹੋ ਜਿਹੀ ਮਾਨਸਿਕਤਾ ਕਿਉਂ ਹੈ? ਕਦੇ ਧੀ ਤੇ ਬਹੂ ਦੋਵਾਂ ਲਈ ਇੱਕੋ ਜਿਹੀ ਚੀਜ਼ ਲਿਆ ਕੇ ਦਿਓ, ਤਾਂ ਹੀ ਤਾਂ ਉਹਨਾਂ ਦੇ ਮਨ 'ਚ ਤੁਹਾਡੇ ਲਈ ਆਦਰ ਪੈਦਾ ਹੋਵੇਗਾ। ਪੂਰੀ ਜ਼ਿੰਦਗੀ ਬਹੂ 'ਤੇ ਜ਼ੁਲਮ ਕਰਨ ਵਾਲੇ ਬਾਅਦ 'ਚ ਇਹ ਉਮੀਦ ਕਰਨ ਕਿ ਉਹ ਤੁਹਾਡੇ ਬੁਢਾਪੇ ਦਾ ਸਹਾਰਾ ਬਣੇ, ਇਹ ਗੱਲ ਤਾਂ ਗਲਤ ਹੈ। ਬਹੂ ਨੂੰ ਆਪਣਾ ਮੰਨ ਕੇ ਉਸ ਨੂੰ ਸਹਾਰਾ ਦਿਓ, ਤੁਹਾਡਾ ਬੁਢਾਪਾ ਆਪਣੇ ਆਪ ਹੀ ਸੁਖੀ ਬੀਤੇਗਾ।
ਕਿਸੇ ਨੇ ਸੱਚ ਕਿਹਾ ਹੈ, ਆਪਣੀ ਬਹੁਤ ਜ਼ਿਆਦਾ ਖੁਸ਼ੀ ਤੇ ਬਹੁਤ ਜ਼ਿਆਦਾ ਗਮ ਕਿਸੇ ਨੂੰ ਨਾ ਦੱਸੋ, ਕਿਉਂਕਿ ਲੋਕ ਖੁਸ਼ੀਆਂ ਨੂੰ ਨਜ਼ਰ ਤੇ ਗਮ ਤੇ ਨਮਕ ਜ਼ਰੂਰ ਲਗਾਉਂਦੇ ਹਨ। ਤੁਹਾਡੀ ਤਾਰੀਫ਼ ਕਰਨ ਵਾਲੇ ਤੁਹਾਨੂੰ ਜ਼ਰੂਰ ਪਹਿਚਾਣਦੇ ਹੋਣਗੇ, ਪਰ ਤੁਹਾਡੀ ਫਿਕਰ ਕਰਨ ਵਾਲਿਆਂ ਨੂੰ ਤੁਹਾਨੂੰ ਹੀ ਪਹਿਚਾਨਣਾ ਪਵੇਗਾ। ਜੇਕਰ ਕਿਸੇ ਲਈ ਤੁਹਾਡੇ ਦਿਲ ਵਿੱਚ ਨਫ਼ਰਤ ਪੈਦਾ ਹੋ ਜਾਵੇ ਤਾਂ ਦੋ ਪਲ ਲਈ ਉਸ ਦੀਆਂ ਚੰਗਿਆਈਆਂ ਨੂੰ ਯਾਦ ਕਰ ਲੈਣਾ। ਮਾਤਾ ਪਿਤਾ 'ਤੇ ਇੰਨਾ ਵਿਸ਼ਵਾਸ ਰੱਖੋ ਜਿੰਨਾ ਕਿ ਦਵਾਈਆਂ 'ਤੇ। ਕੌੜੀਆਂ ਹੁੰਦੀਆਂ ਪਰ ਫਾਇਦਾ ਜ਼ਰੂਰ ਕਰਨਗੀਆਂ। ਦੁੱਧ, ਦਹੀਂ, ਮੱਖਣ ਸਾਰੇ ਇੱਕੋ ਹੀ ਵੰਸ਼ ਦੇ ਹਨ, ਪਰ ਕੀਮਤ ਸਭ ਦੀ ਅਲੱਗ-ਅਲੱਗ ਹੈ। ਮਤਲਬ ਕਿਸੇ ਦੀ ਸ਼੍ਰੇਸ਼ਠਤਾ ਉਸਦੇ ਕਰਮਾਂ ਤੇ ਉਪਯੋਗਤਾ ਤੋਂ ਪਹਿਚਾਨੀ ਜਾਂਦੀ ਹੈ। ਇੱਕ ਪਿਓ ਨੇ ਆਪਣੇ ਪੁੱਤ ਨੂੰ ਕਿਹਾ, ਜਦੋਂ ਅਸੀਂ ਬੱਚੇ ਸੀ ਤਾਂ ਵੱਡਿਆਂ ਦੀ ਗੱਲ ਮੰਨਣ ਦਾ ਰਿਵਾਜ ਸੀ ਤੇ ਅੱਜ ਅਸੀਂ ਵੱਡੇ ਹੋ ਗਏ ਹਾਂ ਤਾਂ ਬੱਚਿਆਂ ਦੀ ਗੱਲ ਮੰਨਣ ਦਾ ਰਿਵਾਜ ਹੈ। ਸਾਡੀ ਤਾਂ ਕਦੇ ਕਿਸੇ ਨੇ ਸੁਣੀ ਹੀ ਨਹੀਂ। ਕਿਸੇ ਗਿਆਨੀ ਨੇ ਕਿਹਾ ਹੈ, ਜੇਕਰ ਤੁਹਾਡੀਆਂ ਭੈਣਾਂ ਤੁਹਾਡੇ ਘਰ ਆਉਣਾ ਬੰਦ ਕਰ ਦੇਣ ਤਾਂ ਸਮਝਣਾ ਤੁਹਾਡੀ ਜ਼ਿੰਦਗੀ ਦੀਆਂ ਦੋ ਚੀਜ਼ਾਂ ਖਤਮ ਹੋ ਗਈਆਂ। ਪਹਿਲਾ ਉਹ ਅਹਿਸਾਸ, ਉਹ ਗੁਣ ਖਤਮ ਹੋ ਗਿਆ ਜਿਸ ਨਾਲ ਤੁਹਾਨੂੰ ਭਗਵਾਨ ਨੇ ਇਨਸਾਨ ਬਣਾ ਕੇ ਧਰਤੀ 'ਤੇ ਭੇਜਿਆ ਸੀ, ਤੇ ਦੂਜਾ, ਜ਼ਿੰਦਗੀ ਵਿੱਚ ਤੁਹਾਨੂੰ ਜੋ ਮਿਲੇਗਾ ਤੁਹਾਡੀ ਮਿਹਨਤ ਦਾ ਮਿਲੇਗਾ, ਪਰਮਾਤਮਾ ਦੀ ਰਹਿਮਤ ਦਾ ਕੁਝ ਨਹੀਂ ਮਿਲੇਗਾ। ਇਸ ਲਈ ਆਪਣੀਆਂ ਭੈਣਾਂ ਤੇ ਧੀਆਂ ਦੀ ਇੱਜ਼ਤ ਜ਼ਰੂਰ ਕਰੋ। ਕਦੇ-ਕਦੇ ਅਸੀਂ ਧਾਗੇ ਹੀ ਇੰਨੇ ਕਮਜ਼ੋਰ ਚੁਣ ਲੈਂਦੇ ਹਾਂ ਕਿ ਸਾਰੀ ਜ਼ਿੰਦਗੀ ਗੰਢ ਬੰਨ੍ਹਣ 'ਚ ਹੀ ਨਿਕਲ ਜਾਂਦੀ ਹੈ। ਅਸਫਲਤਾ ਤੋਂ ਡਰ ਕੇ ਅੱਗੇ ਵਧਣਾ ਛੱਡ ਨਾ ਦੇਣਾ, ਕਿਉਂਕਿ ਇਸ ਵਾਰ ਸ਼ੁਰੂਆਤ ਜ਼ੀਰੋ ਤੋਂ ਨਹੀਂ, ਤਜਰਬੇ ਤੋਂ ਹੋਵੇਗੀ। ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।